ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ,
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ। ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ,
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ। ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ,
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ। ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ,
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ। ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ? ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਸਾਨੂੰ ਫੜਿਆ ਸੀ ਤੇ ਸਮਾਂ ਸਦਾ ਜਦੋਂ ਸਾਨੂੰ ਫੜਿਆ।
ਨਕੀਬ ਦੀ ਕੀ ਮਾਤਾ ਕੀ ਤੇਰੇ ਮੁੰਡੇ ਨੇ ਸਾਰੇ ਪੰਜਾਬ ਨੂੰ ਅੱਗ ਲਾਤੀ।
ਕੀ ਮੇਰੇ ਮੁੰਡੇ ਨੇ ਕਰਤਾ?
ਚਲੋ ਕੋਈ ਨਹੀਂ,
ਕੋਈ ਨਹੀਂ, ਉਹ ਉਹ ਕਿੰਨੇ ਲਾਈ ਜਿਹੜੀ ਭਗਵੰਤ ਮਾਨ ਨੇ ਲਾਈ?
ਬੀਬੀ ਬਹਿਸ ਕਰਨ ਦੀ ਲੋੜ ਨਹੀਂ ਗੀ।
ਰੋਜ਼ ਲੋਕਾਂ ਦੇ ਮੁੰਡੇ ਮਰਨੇ।
ਇਹ ਕਾਨੂੰਨ ਦਾ ਉੱਥੇ ਜਾ ਕੇ ਪਟਿਆਲੇ ਪਟਿਆਲੇ ਮੁਲਾਕਾਤ ਕਰੋ।
ਕੋਈ ਨਹੀਂ, ਕੋਈ ਨਹੀਂ, ਕਦੀ ਤੇਰੀ ਹੈ ਨਾ ਅੱਜ, ਕਦੀ ਸਾਡੀ ਵੀ ਆਊਗੀ, ਫੇਰ ਦੱਸਾਂਗੇ ਪੁੱਤ ਤੈਨੂੰ।
ਗੁਰੂ ਰਾਮਦਾਸ ਬੈਠਾ ਵੇਖਣ ਡਿਆ ਸਾਰਾ ਕੁਝ।
ਆਹ ਗੁਰੂ ਰਾਮਦਾਸ ਵੇਖੋ ਜੇ ਹੱਕ ਦੀਆਂ ਹੱਕ ਨਿਬੇੜੂਗਾ। ਆਹੋ,
ਬਥੇਰੀ ਕਮਾਈ ਕਰ ਲਈ, ਬੜੀ ਕਮਾਈ ਹੋ ਗਈ।
ਹੱਥ ਪਹਿਲੋਂ ਤੇਰਾ ਕੰਮ ਹੀ ਨਹੀਂ ਪਹਿਲੋਂ ਇਦਾਂ ਗੱਲ ਕਰਨ ਦਾ।
ਕਿਹੜੀ ਗੱਲ ਕਰਨ ਤੇਰੇ ਕੀ ਮਤਲਬ ਹੈ?
ਤੂੰ ਤੇ ਇੱਥੇ ਉਹਨਾਂ ਨੂੰ ਗਰਦਨ ਨਹੀਂ ਕਮਾਉਣ ਦਿੰਦਾ ਮੁੰਡਿਆਂ ਨੂੰ ਜਿਹੜੇ ਪੇਸ਼ੀ ਤੇ ਲਿਆਂਦੇ ਆ।
ਕਿੰਨਾਂ ਨੂੰ ਤੇ ਕੋਰਟ 'ਚ ਪੇਸ਼ ਕਰਨਾ, ਇਹਨਾਂ ਦੇ ਮੁਲਜ਼ਮ ਆ।
ਤੂੰ ਹੀ ਆ ਇਕੱਲਾ ਬਸ ਕੋਰਟ 'ਚ ਪੇਸ਼ ਕਰਾਉਣ ਵਾਲਾ।
ਕੋਈ ਗੱਲ ਨਹੀਂ, ਹੋਰ ਚਲੋ ਪਿੱਛੇ ਕਰੋ ਯਾਰ।
ਚਲੋ।